ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਮੈਂਬਰ Gurudwara Singh sabha ਰਜਿਸਟਰਡ Dasuya ਚੱਲ ਰਹੇ ਮਸਲੇ ਬਾਰੇ ਆਪ ਜੀ ਦੇ ਧਿਆਨ ਹਿੱਤ ਲਿਆਉਣਾ ਚਾਹੁੰਦੇ ਹਾਂ ਕਿ Gurudwara Singh sabha ਦਾ ਪ੍ਰਬੰਧ ਬਹੁਤ ਵਧੀਆ ਅਤੇ ਸੁਚੱਜੇ ਢੰਗ ਦੇ ਨਾਲ ਚੱਲ ਰਿਹਾ ਹੈ। ਕੁਝ ਕੁ ਸ਼ਰਾਰਤੀ ਅਨਸਰ ਸ਼੍ਰੋਮਣੀ ਕਮੇਟੀ ਦੀ ਸ਼ਹਿ ਤੇ gurdwarasahib ਤੇ ਕਬਜ਼ਾ ਕਰਦਾ ਕਰਨਾ ਚਾਹੁੰਦੇ ਸਨ, ਜੋ ਕਿ ਇਹਨਾਂ ਤੋਂ ਹੋ ਨਹੀਂ ਸਕਿਆ। ਇਹ ਐਸਡੀਐਮ ਕੋਰਟ ਅਤੇ ਸਿਵਲ ਕੋਰਟ 'ਚੋਂ ਕੇਸ ਹਾਰ ਚੁੱਕੇ ਹਨ। ਇਹਨਾਂ ਨੇ gurdwara ਸਾਹਿਬ ਦੀਆਂ ਕਾਫੀ ਜਾਲੀ ਰਸੀਦਾਂ ਅਤੇ ਜਾਲੀ ਮੈਰਿਜ ਸਰਟੀਫਿਕੇਟ ਬਣਾਏ ਸਨ, ਜਿਸ ਉੱਤੇ ਸਾਡਾ ਮੌਜੂਦਾ ਕਮੇਟੀ ਦਾ ਰਜਿਸਟਰਡ ਨੰਬਰ ਦਰਜ ਸੀ। ਇਸ ਦੀ ਦਰਖਾਸਤ ਅਸੀਂ ਪ੍ਰਸ਼ਾਸਨ ਦੇ ਕੋਲ ਦਿੱਤੀ। ਇਸ ਲਈ ਇੱਕ ਪੱਚੀ ਨੰਬਰ ਐਫ ਆਈ ਆਰ ਦਰਜ ਹੋਈ, ਜਿਸ ਵਿੱਚ ਉਸ ਸਮੇਂ ਲੱਖੀ ਸਿੰਘ ਪੁੱਤਰ ਮੁਖਤਿਆਰ ਸਿੰਘ ਦੀ ਗ੍ਰਿਫਤਾਰੀ ਹੋਈ। ਉਸ ਗ੍ਰਿਫਤਾਰੀ ਤੋਂ ਬਾਅਦ ਇਹਨਾਂ ਨੇ ਇਹਨਾਂ ਦੋਸ਼ੀਆਂ ਨੇ ਉਸ ਐਫ ਆਈ ਆਰ the inquiry ਆਈ ਜੀ ਸਾਹਿਬ ਜਲੰਧਰ ਰੇਂਜ ਨੂੰ ਪਾਈ। ਉਸ ਇਨਕੁਆਇਰੀ ਵਿੱਚ ਜਿਹੜੀ ਐਫ ਆਈ ਆਰ ਹੈ, ਉਹ ਬਿਲਕੁਲ ਸਹੀ ਪਾਈ ਗਈ। ਇਸ ਇਨਕੁਆਇਰੀ ਹੋਣ ਤੋਂ ਬਾਅਦ ਕੱਲ੍ਹ ਪ੍ਰਸ਼ਾਸਨ ਨੇ ਇੱਕ ਗ੍ਰਿਫਤਾਰੀ ਬੀਬੀ ਸੁਰਿੰਦਰ ਕੌਰ ਪਤਨੀ ਇੰਦਰਜੀਤ ਸਿੰਘ ਦੀ ਕੀਤੀ, ਜੋ ਕਿ ਕਾਨੂੰਨ ਅਨੁਸਾਰ ਬਿਲਕੁਲ ਸਹੀ ਗ੍ਰਿਫਤਾਰੀ ਹੋਈ ਹੈ। ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਅਤੇ ਹੱਥ ਜੋੜ ਕੇ ਸਾਰੇ ਕਮੇਟੀ ਮੈਂਬਰ, ਸਮੂਹ ਸੰਗਤਾਂ ਵੱਲੋਂ ਬੇਨਤੀ ਕਰਦੇ ਹਾਂ ਕਿ ਜੋ ਬਾਕੀ ਦੋਸ਼ੀ ਨੇ, ਜਿਹੜੇ ਐਫ ਆਈ ਆਰ ਵਿੱਚ ਜਿਨ੍ਹਾਂ ਦਾ ਨਾਮ ਦਰਜ ਹੈ, ਉਹਨਾਂ ਦੀ ਵੀ ਗ੍ਰਿਫਤਾਰੀ ਕਰਕੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਬਾਕੀ ਜੋ ਦੋਸ਼ੀ ਨੇ, ਉਹ ਸ਼ਰੇਆਮ ਘੁੰਮ ਰਹੇ ਨੇ ਤੇ ਉਸ prabandhak commity ਨੂੰ ਅਤੇ gurdwara ਸਾਹਿਬ ਦੇ ਪ੍ਰਬੰਧ ਨੂੰ ਖੁੱਲ੍ਹਾ ਚੈਲੰਜ ਕਰ ਰਹੇ ਨੇ। ਇਸ ਬਾਬਤ ਕੱਲ੍ਹ ਗੁਰਦੁਆਰਾ prabandhak commity ਦਾ ਇੱਕ ਵਫਦ, Gurdwara Singh Sabha Prabandhak Committee registered Dasuya ਦਾ ਇੱਕ ਵਫਦ ਸਿੱਖ ਸੰਗਤਾਂ ਨੂੰ ਨਾਲ ਲੈ ਕੇ ਡੀਐਸਪੀ ਸਾਹਿਬ Dasuya ਨੂੰ ਮਿਲੇਗਾ ਅਤੇ ਪਰਸੋਂ ਮਾਣਯੋਗ ਐਸਐਸਪੀ ਸਾਹਿਬ ਕੋਲ ਸਿੱਖ ਜਥੇਬੰਦੀਆਂ, ਦਸੂਹੇ ਦੀ ਸੰਗਤ ਅਤੇ prabandhak commity ਹੈ ਜੋ Gurdwara Singh sabha ਦੀ, ਅਸੀਂ ਮਾਣਯੋਗ ਐਸਐਸਪੀ ਸਾਹਿਬ ਨੂੰ ਮਿਲਾਂਗੇ ਅਤੇ ਅਸੀਂ ਬੇਨਤੀ ਕਰਦੇ ਹਾਂ ਕਿ ਕੁਝ ਕੁ ਸ਼ਰਾਰਤੀ ਸ਼ਰਾਰਤੀ ਅਨਸਰ ਨੇ, ਉਹ ਦਸੂਹੇ ਦੇ ਐਮਐਲਏ ਸਾਹਿਬ ਉਹਨਾਂ ਨੂੰ ਟਾਰਗੇਟ ਕਰਕੇ ਅਤੇ ਸਾਡੇ ਇਸ ਮਸਲੇ ਨੂੰ, ਜੋ ਕਿ ਕਾਨੂੰਨ ਅਨੁਸਾਰ ਬਿਲਕੁਲ ਸਹੀ ਹੈ, ਡੀਏ ਲੀਗਲ ਦੀ ਰਾਏ ਤੇ ਪਰਚਾ ਦਰਜ ਹੋਇਆ ਹੈ, ਆਈਜੀ ਸਾਹਿਬ ਜਲੰਧਰ ਰੇਂਜ ਨੇ ਇਸ ਪਰਚੇ ਨੂੰ ਇਨਕੁਆਰੀ ਵਿੱਚ, ਇਹਨਾਂ ਦੀ ਪਵਾਈ ਹੋਈ ਇਨਕੁਆਰੀ ਦੇ ਵਿੱਚ ਜਿਹੜਾ ਹੈ ਉਹ ਸਹੀ ਠਹਿਰਾਇਆ। ਕੁਝ ਕੁ ਸ਼ਰਾਰਤੀ ਅਨਸਰ ਨੇ ਜਿਹੜੇ ਇਸ ਪੂਰੇ ਮਸਲੇ ਨੂੰ ਸਿਆਸੀ ਰੰਗਤ ਦੇ ਕੇ ਅਤੇ ਲੋਕਲ ਐਮਐਲਏ ਨੂੰ ਟਾਰਗੇਟ ਕਰਕੇ ਦੋਸ਼ੀਆਂ ਨੂੰ ਬਚਾਉਣਾ ਚਾਹੁੰਦੇ ਹਨ, ਜਦ ਕਿ ਇਸ ਮਸਲੇ ਵਿੱਚ ਲੋਕਲ ਐਮਐਲਏ ਜਾਂ ਕਿਸੇ ਵੀ ਸਿਆਸੀ ਬੰਦੇ ਦਾ ਕੋਈ ਰੋਲ ਨਹੀਂ ਹੈ। ਵਿਅਕਤੀਆਂ ਵਿੱਚ ਬਹੁਤਾਤ ਲੋਕ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਸੰਬੰਧਿਤ ਹਨ ਅਤੇ ਸੁਰਿੰਦਰ ਕੌਰ ਕਾਲੜਾ ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਜਸਵਿੰਦਰ ਸਿੰਘ ਕਾਲੜੇ ਦੀ ਸਕੀ ਭਰਜਾਈ ਹੈ। ਇਹ ਲੋਕ ਇਸ ਮਸਲੇ ਦਾ ਸਿਆਸੀਕਰਨ ਕਰਕੇ ਜਿੱਥੇ ਸਿਆਸੀ ਲਾਹਾ ਲੈਣਾ ਚਾਹੁੰਦੇ ਹਨ, ਉੱਥੇ ਇਹ ਦੋਸ਼ੀਆਂ ਨੂੰ ਬਚਾਉਣਾ ਚਾਹੁੰਦੇ ਹਨ। ਇਸ ਲਈ ਇਹ ਐਮਐਲਏ Dasuya ਦਾ ਨਾਂ ਲੈ ਕੇ ਉਹਨਾਂ ਨੂੰ ਇਸ ਮਸਲੇ ਨਾਲ ਜੋੜਨਾ ਚਾਹੁੰਦੇ ਹਨ, ਜਦ ਕਿ ਐਮਐਲਏ Dasuya ਦਾ ਸਾਡੇ ਇਸ ਮਸਲੇ ਨਾਲ ਕੋਈ ਸਬੰਧ ਨਹੀਂ ਹੈ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਸਮੂਹ ਪ੍ਰਸ਼ਾਸਨ ਜ਼ਿਲ੍ਹਾ ਹੁਸ਼ਿਆਰਪੁਰ ਨੂੰ ਬੇਨਤੀ ਕਰਦੇ ਹਾਂ ਕਿ ਜੇ ਅਗਰ ਪ੍ਰਸ਼ਾਸਨ ਨੇ ਕਿਸੇ ਵੀ ਦਬਾਅ ਹੇਠ ਆ ਕੇ ਕੋਈ ਵੀ ਕਾਰਵਾਈ ਵਿੱਚ ਢਿੱਲ ਵਰਤੀ ਤਾਂ ਅਸੀਂ Punjab ਸਰਕਾਰ ਅਤੇ Punjab ਸਰਕਾਰ ਅਤੇ Punjab ਪੁਲਿਸ ਦੇ ਖਿਲਾਫ ਅਸੀਂ ਵੱਡੇ ਪੱਧਰ ਤੇ ਸੰਘਰਸ਼ ਵਿੱਢਾਂਗੇ। ਇਸ ਲਈ ਅਸੀਂ ਫਿਰ ਬੇਨਤੀ ਕਰਦੇ ਹਾਂ ਕਿ ਸਖਤ ਤੋਂ ਸਖਤ ਇਹਨਾਂ ਦੋਸ਼ੀਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਜਿਹੜੇ ਬਾਕੀ ਦੋਸ਼ੀ ਖੁੱਲ੍ਹੇਆਮ ਘੁੰਮ ਰਹੇ ਨੇ ਤੇ ਉਹ ਪ੍ਰਬੰਧ ਨੂੰ ਅਤੇ ਕਮੇਟੀ ਨੂੰ ਚੈਲੰਜ ਕਰ ਰਹੇ ਨੇ, ਉਹਨਾਂ ਨੂੰ ਉਹਨਾਂ ਦੀ ਗ੍ਰਿਫਤਾਰੀ ਕਰਕੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।